ਜਲੰਧਰ ਵੈਸਟ ਹਲਕੇ ਦੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਵੋਟ ਤੁਹਾਡਾ ਫੰਡਾਮੈਂਟਲ ਰਾਈਟ ਹੈ, ਇਹਨੂੰ ਜ਼ਰੂਰ ਪੋਲ ਕਰਨ ਜਾਓ, ਕਿਉਂਕਿ ਤੁਹਾਡੀ ਵੋਟ ਨੇ ਇੱਕ ਇਹੋ ਜਿਹੇ ਲੀਡਰ ਦਾ ਚੁਣਾਵ ਕਰਨਾ ਜਿਹਨੇ ਤੁਹਾਡੇ ਲਈ ਲੜਾਈ ਲੜਨੀ ਹੈ, ਤੁਹਾਡੇ ਹਲਕੇ ਦੀ ਗੱਲ ਕਰਨੀ ਹੈ ਔਰ ਤੁਹਾਡੇ ਹਲਕੇ ਦੀ ਨੁਮਾਇੰਦਗੀ ਕਰਨੀ ਹੈ। ਸੋ ਮੇਰੀ ਸਭ ਨੂੰ ਅਪੀਲ ਹੈ ਕਿ ਕਿਉਂਕਿ ਵੋਟ ਪਰਸੈਂਟੇਜ ਹੈ ਜਿਹੜੀ ਘੱਟ ਹੋ ਰਹੀ ਹੈ, ਸੋ ਵੱਧ ਤੋਂ ਵੱਧ ਜਿਹੜੇ ਵੋਟਰ ਸਾਥੀ ਹੈ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਵੋਟ ਪਾਉਣਾ ਜ਼ਰੂਰ ਪੋਲਿੰਗ ਸਟੇਸ਼ਨਾਂ ਤੇ ਜਾਓ।
ਇਹ ਦੇਖਣ ਨੂੰ ਮਿਲਿਆ, ਪਿਛਲੀ ਦੌਰਾਨ ਇਸੇ ਸਮੇਂ ਦੇ ਵਿੱਚ 20 ਤੋਂ 25% ਹੋਈ ਸੀ, ਕਿੱਦਾਂ ਦੇਖਣ ਨੂੰ ਮਿਲਿਆ? ਇਹ ਹੁਣ ਤੱਕ 10 ਤੋਂ 0.3 ਜਿਹੜੇ ਹੈ VOTING ਦੀ ਪੋਲਿੰਗ ਹੋਈ।
ਦੇਖੋ, ਗੱਲ ਹੈ ਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ, ਦੂਸਰਾ ਚੁਣਾਵ ਤੇ ਚੁਣਾਵ, ਚੁਣਾਵ ਤੇ ਚੁਣਾਵ, ਕਿਤੇ ਨਾ ਕਿਤੇ ਲੋਕ ਵੀ ਜਿਹੜੇ ਸੋਚਦੇ ਆ ਕਿ ਕਿਉਂ ਇੰਨੀਆਂ ਚੋਣਾਂ ਹੋ ਰਹੀਆਂ। ਔਰ ਜਿਹੜਾ ਇਹਦੇ ਤੇ ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਗਰਮੀ ਵੀ ਕਾਫੀ ਹੈ, ਸਵੇਰ ਤੋਂ ਹੀ ਲਗਾਤਾਰ ਇੰਨਾ ਗਰਮੀ ਦਾ ਆਲਮ ਹੈ, ਔਰ ਕਿਉਂਕਿ ਵਰਕਿੰਗ ਡੇ ਹੈ, ਇਸ ਕਰਕੇ ਵੀ ਇਹਨਾਂ ਚੀਜ਼ਾਂ ਦਾ ਬੜਾ ਫਰਕ ਹੈ।
ਤੇ ਕੀ ਰੁਝਾਨ ਲੱਗਦਾ ਪਿਆ ਤੁਹਾਨੂੰ?
ਦੇਖੋ, ਰੁਝਾਨ ਤਾਂ ਹੁਣ ਅਸੀਂ ਤਾਂ ਮਿਹਨਤ ਕਰਨੀ ਸੀ, ਆਪਣੀਆਂ ਗੱਲਾਂ, ਵਿਰੋਧੀਆਂ ਦੀਆਂ ਕਮੀਆਂ ਔਰ ਆਪਣੀਆਂ ਗੱਲਾਂ ਸਾਰੀਆਂ ਲੋਕਾਂ ਸਾਹਮਣੇ ਰੱਖੀਆਂ। ਬਾਕੀ ਆਖਰੀ ਫੈਸਲਾ ਜਿਹੜਾ ਜਨਤਾ ਜਨਾਰਦਨ ਨੇ ਕਰਨਾ।
ਹੁਣ ਵੀ ਸ਼ੀਤਲ ਜੀ ਲਾਈਵ ਹੋਏ ਸੀ ਤੇ ਉਸ ਮੌਕੇ ਤੇ ਇੱਕ ਬਾਹਰਲਾ ਬੰਦਾ ਜਿਹੜਾ ਉਹ ਪਕੜਿਆ ਗਿਆ।
ਦੇਖੋ, ਗੱਲ ਹੈ ਕਿ ਇਹ ਤਾਂ ਜੱਗ ਜ਼ਾਹਰ ਹੋ ਗਈ ਗੱਲ ਕਿ ਸਰਕਾਰ ਜਿਹੜੀ ਹੈ ਪੂਰੀ, ਕਹਿੰਦੇ ਆ ਨਾ, ਏੜੀ ਚੋਟੀ ਦਾ ਜਿਹੜੀ ਜ਼ੋਰ ਲਗਾ ਰਹੀ ਹੈ, ਹਰ ਹੀਲਾ ਵਸੀਲਾ। ਕੱਲ ਤੁਸੀਂ ਦੇਖਿਆ ਕਿ ਜਗ੍ਹਾ ਜਗ੍ਹਾ ਜਿਹੜਾ ਵੋਟਰਾਂ ਨੂੰ ਲੁਭਾਉਣ ਦੇ ਲਈ ਕਿਤੇ ਸੂਟ ਵੰਡੇ ਜਾ ਰਹੇ, ਕਿਤੇ ਸ਼ਰਾਬ ਵੰਡੀ ਜਾ ਰਹੀ, ਕਿਤੇ ਰਾਸ਼ਨ ਵੰਡਿਆ ਜਾ ਰਿਹਾ, ਕਈ ਜਗ੍ਹਾ ਲੋਕ ਫੜੇ ਗਏ। ਔਰ ਬੜੀ ਮੰਦਭਾਗੀ ਗੱਲ ਹੈ ਕਿ ਪੁਲਿਸ ਦੀ ਕਾਰਵਾਈ ਵੀ ਹੈ ਜਿਹੜੀ ਉਹ ਨਾਮ ਮਾਤਰ ਹੀ ਹੋਈ ਹੈ। ਸੋ ਮੈਨੂੰ ਲੱਗਦਾ ਕਿ ਚੁਣਾਵ ਤੋਂ ਪਹਿਲਾਂ ਹੀ ਸਰਕਾਰ ਕਿਤੇ ਨਾ ਕਿਤੇ ਆਪਣੀ ਹਾਰ ਹੈ ਜਿਹੜੀ ਉਹ ਮੰਨੀ ਬੈਠੀ ਹੈ, ਜਿਹਦੇ ਕਰਕੇ ਇਦਾਂ ਦੇ ਹੀਲੇ ਵਸੀਲੇ ਜਿਹੜੇ ਅਪਣਾਏ ਜਾ ਰਹੇ ਆ।